ਜੈ ਹਿੰਦ ਦੋਸਤੋ, ਮੈਂ ਤੁਹਾਡਾ ਆਪਣਾ Sanjiv Bawa। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੁਝ ਹੀ ਦਿਨਾਂ ਬਾਅਦ ਦੁਸ਼ਹਿਰੇ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਜਿਹੜਾ ਦੁਸ਼ਹਿਰੇ ਦਾ ਤਿਉਹਾਰ ਹੈ, ਪੂਰੇ ਭਾਰਤ ਵਿੱਚ ਬੜੀ ਹੀ ਧੂਮਧਾਮ ਨਾਲ ਤੇ ਬੜਾ ਹੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਦੁਸ਼ਹਿਰੇ ਦੇ ਤਿਉਹਾਰ ਦੀਆਂ ਤਿਆਰੀਆਂ ਜਿਹੜੀਆਂ ਉਹ ਚੱਲ ਪਈਆਂ, ਰਾਮਲੀਲਾ ਸ਼ੁਰੂ ਹੋ ਚੁੱਕੀਆਂ ਨੇ। ਦੁਸ਼ਹਿਰੇ ਦੇ ਜਿਹੜੇ ਪੁਤਲੇ ਹੈਗੇ ਆ, ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਪੁਤਲੇ ਜਿਹੜੇ ਆ ਉਹ ਬਣਾਏ ਜਾ ਰਹੇ ਨੇ। ਅੱਜ ਅਸੀਂ ਤੁਹਾਨੂੰ ਜਿੱਥੇ ਰਾਵਣ ਦੇ ਪੁਤਲੇ ਬਣਦੇ ਪਏ ਆ, ਉਹਨਾਂ ਦੇ ਤੁਹਾਨੂੰ ਰੂਬਰੂ ਕਰਾਵਾਂਗੇ ਕਿ ਪੁਤਲੇ ਬਣਨ 'ਚ ਕਿੰਨਾ ਟਾਈਮ ਲੱਗਦਾ ਹੈ, ਕਿਸ ਤਰ੍ਹਾਂ ਦੇ ਜਿਹੜੇ ਪੁਤਲੇ ਬਣਾਏ ਜਾਂਦੇ ਨੇ, ਕਿਹਦੇ ਕਿਹਦੇ ਪੁਤਲੇ ਬਣਾਏ ਜਾਂਦੇ ਨੇ, ਕਿੰਨੇ ਉੱਚੇ ਪੁਤਲੇ ਹੋਣਗੇ। ਔਰ ਜਿਨ੍ਹਾਂ ਨਾਲ ਗੱਲ ਕਰਾਵਾਂਗੇ ਆਪਾਂ, ਉਹ ਕਾਫੀ ਸਾਲਾਂ ਤੋਂ ਜਿਹੜੇ ਆ ਪੁਤਲੇ ਬਣਾ ਰਹੇ ਨੇ। ਤੇ ਅੱਜ ਆਓ ਅਸੀਂ ਆਪਾਂ ਗੱਲ ਕਰਦੇ ਹਾਂ ਪ੍ਰਭ ਜੀ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਵੀਰ ਜੀ। ਜੀ ਆਇਆਂ ਨੂੰ ਜੀ, ਸਾਰਿਆਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਵਧਾਈਆਂ। ਜੈ ਸ਼੍ਰੀ ਰਾਮ ਜੀ।
ਸਾਡੇ ਦਰਸ਼ਕਾਂ ਨੂੰ ਦੱਸੋ ਕਿ ਜਿਹੜੇ ਤੁਸੀਂ ਪੁਤਲੇ ਬਣਾ ਰਹੇ ਹੋ, ਉਹ ਕਿੰਨੇ ਸਾਲਾਂ ਤੋਂ ਬਣਾ ਰਹੇ ਹੋ ਤੇ ਕਿਵੇਂ ਬਣਾ ਰਹੇ ਹੋ?
ਭਾਜੀ, ਇਹ ਕੰਮ ਤਾਂ ਮੈਂ ਕੋਈ ਘੱਟੋ ਘੱਟ 30 ਸਾਲ ਤੋਂ ਕਰਦਾ ਆ ਰਿਹਾ ਤੇ ਜਸਟ ਆਪਣਾ ਕੰਮ ਮੈਂ 10-12 ਸਾਲ ਤੋਂ ਕਰ ਰਿਹਾ।
ਕਿੰਨੀ ਕੁ ਮਿਹਨਤ ਲੱਗਦੀ ਹੈਗੀ ਪੁਤਲੇ ਬਣਾਉਣ 'ਚ?
ਮਿਹਨਤ ਤਾਂ ਭਾਜੀ ਇਹਨੂੰ ਮੇਰਾ ਕੰਮ ਜਿਹੜਾ ਹੈਗਾ ਮਹੀਨਾ ਡੇਢ ਮਹੀਨਾ ਪਹਿਲਾਂ ਸ਼ੁਰੂ ਹੁੰਦਾ ਔਰ ਦਿਨ ਰਾਤ ਦੀ ਮਿਹਨਤ ਕਰਕੇ ਰਿਜ਼ਲਟ ਤੁਹਾਡੇ ਸਾਹਮਣੇ।
ਕਿੱਥੋਂ ਕਿੱਥੋਂ ਕਾਰੀਗਰ ਜਿਹੜੇ ਆ, ਤੁਸੀਂ ਪਰਿਵਾਰ ਦੇ ਕੰਮ ਕਰਦੇ ਹੋ ਕਿ ਬਾਹਰੋਂ ਵੀ ਕਾਰੀਗਰ ਤੁਹਾਨੂੰ ਅਫੋਰਡ ਕਰਨੇ ਪੈਂਦੇ ਆ?
ਮੇਰੇ ਪਰਿਵਾਰ ਮੇਰਾ ਬਹੁਤ ਸਾਥ ਦਿੰਦਾ ਜੀ। ਉਹਦੇ ਨਾਲ ਹੀ ਮੇਰੇ ਕੋਲ ਪੰਜ ਕਾਰੀਗਰ ਬਾਹਰ ਦੇ ਕੰਮ ਕਰਦੇ ਆ, ਜਿਨ੍ਹਾਂ ਵਿੱਚ ਦੋ ਲੋਕਲ ਨੇ, ਇੱਕ ਸਾਡੇ ਜੀਨਵਾਲ ਬੱਬਰੀ ਆ ਪਿੰਡ, ਉੱਥੋਂ ਆਉਂਦਾ ਹੈ ਅਤੇ ਦੋ ਇੱਥੇ ਇਸਲਾਮਾਬਾਦ ਮੁਹੱਲੇ ਦੇ ਉਹ ਕਰਦੇ।
ਸਰ, ਕਿਹੜੀ ਕਿਹੜੀ ਕਲੱਬ ਵੱਲੋਂ ਤੁਹਾਨੂੰ ਜਿਹੜੇ ਆ ਦੁਸ਼ਹਿਰੇ ਜਿਹੜੇ ਆ ਬਣਾ ਲਈ ਜਿਹੜੇ ਆਰਡਰ ਬੁੱਕ ਕੀਤੇ ਗਏ ਨੇ?
ਮੈਂ ਵੀਰ ਜੀ ਇਸ ਵਾਰ ਕੰਮ ਨੂੰ ਥੋੜ੍ਹਾ ਜਿਹਾ ਘਟਾਇਆ। ਜਸਟ ਮੇਰੀ ਜਿਹੜੀਆਂ ਤਸਵੀਰਾਂ ਨੇ ਨਾ, ਇਹ ਕੁਛ ਥੋੜ੍ਹੀਆਂ ਕੋਸਟਲੀ ਨੇ ਅਤੇ ਆਮ ਬੰਦੇ ਇਹਨੂੰ ਅਫੋਰਡ ਨਹੀਂ ਕਰਦੇ, ਅਤੇ ਜਿਹੜਾ ਅਫੋਰਡ ਕਰਦਾ ਫਿਰ ਮੈਂ ਉਹਨਾਂ ਵਾਸਤੇ ਆ ਕੇ ਬਣਾਈਆਂ।
ਠੀਕ।
ਮੈਂ ਪਿਛਲੀ ਵਾਰੀ 14-15 ਤਸਵੀਰਾਂ ਬਣਾਈਆਂ ਸੀ, ਲੇਕਿਨ ਇਸ ਵਾਰ ਮੈਂ ਸੱਤ ਹੀ ਬਣਾਈਆਂ ਔਰ ਸੱਤਾਂ ਦੇ ਵਿੱਚ ਤੁਸੀਂ ਸਪੇਸ ਵੇਖੋ, ਹਰ ਇੱਕ ਚੀਜ਼ ਦਾ ਵੱਖਰਾ ਵੱਖਰਾ ਹੋਏਗਾ।
ਸਰ, ਮਿਹਨਤ ਬੜੀ ਹੈ, ਪਰ ਫਿਰ ਵੀ ਤੁਹਾਨੂੰ ਜਿਹੜੀ ਮਿਹਨਤ ਹੈ ਉਹਦਾ ਫਲ ਮਿਲ ਜਾਂਦਾ ਹੈ ਕਿ ਹਾਂ ਵੀ ਕਿ ਜਿੰਨੀ ਤੁਹਾਡੀ ਕੋਸਟ ਹੈਗੀ ਉਸ ਹਿਸਾਬ ਨਾਲ ਜਿਹੜਾ ਆ ਠੀਕ ਹੈ ਕਿ ਹਾਂ ਵੀ ਕਿ ਸੰਤੁਸ਼ਟ ਹੋ ਤੁਸੀਂ?
ਮੈਂ ਸਰ ਇਹਨੂੰ ਨਾ ਪੈਸਾ ਕਰਕੇ ਨਹੀਂ ਬਣਾਉਂਦਾ, ਜਸਟ ਮੇਰਾ ਇੱਕ ਸ਼ੌਂਕ ਹੈ, ਮੈਂ ਆਪਣੇ ਸ਼ੌਂਕ ਨੂੰ ਫੋਲੋ ਕਰਦਾ। ਔਰ ਠੀਕ ਹੈ, ਮੈਨੂੰ ਜਿਹੜਾ ਖਰਚਾ ਚਾਹੀਦਾ ਹੁੰਦਾ ਉਹ ਮਿਲ ਜਾਂਦਾ, ਲੇਕਿਨ ਜਿੰਨੀਆਂ ਮੇਰੀਆਂ ਕੋਸਟਲੀ ਤਸਵੀਰਾਂ ਨੇ ਨਾ, ਇਹਨਾਂ ਦਾ ਮੁੱਲ ਗੁਰਦਾਸਪੁਰ ਕੋਈ ਪਾ ਨਹੀਂ ਸਕਦਾ।
ਠੀਕ। ਸਰ, ਇਸ ਵਾਰ ਦੇ ਪੁਤਲਿਆਂ 'ਚ ਤੇ ਪਹਿਲੇ ਵਾਲੇ ਪੁਤਲਿਆਂ ਵਿੱਚ ਕੋਈ ਫਰਕ ਹੈਗਾ?
ਹਾਂ, ਬਹੁਤ ਜ਼ਿਆਦਾ ਫਰਕ ਹੈ। ਹੁਣ ਤੁਸੀਂ ਤੁਹਾਡੇ ਰਿਜ਼ਲਟ ਤੁਹਾਡੇ ਸਾਹਮਣੇ ਆ। ਪਿਛਲੇ ਵਾਰ ਤੁਸੀਂ ਕੁੰਭਕਰਨ ਦੀ ਤਸਵੀਰ ਵੇਖੀ, ਉਹਦੇ ਨਾਲੋਂ ਇਸ ਵਾਰ ਇਹ ਹੋਰ ਡਿਫਰੈਂਟ ਆ। ਅਤੇ ਭਗਵਾਨ ਨੇ ਕਿਹਾ ਜੇ ਜਿੰਦਾ ਰਿਹਾ ਤਾਂ ਅਗਲੀ ਵਾਰ ਇਹ ਤੋਂ ਹੋਰ ਵੱਖਰਾ ਹੋਏਗਾ। ਹਰ ਵਾਰ ਮੇਰੀ ਨੇਚਰ ਆ ਕਿ ਨਵਾਂ ਕਰਕੇ ਵਿਖਾਈਏ ਕੁਛ।
ਦਰਸ਼ਕ ਵੀ ਚਾਹੁੰਦੇ ਨੇ ਕਿ ਹਾਂ ਵੀ ਕਿ ਸਾਨੂੰ ਜਿਹੜੀ ਹੈ ਨਵੀਂ ਜਿਹੜੀ ਚੀਜ਼ ਹੈ ਉਹ ਦੇਖਣ ਨੂੰ ਮਿਲੇ।
ਬਿਲਕੁਲ ਚਾਹੀਦੀ ਹੈ, ਕਿਉਂਕਿ ਬਾਰ ਬਾਰ ਇੱਕੋ ਚੀਜ਼ ਦਿਖਾਈ ਜਾਵਾਂਗੇ, ਦੇਖੀ ਜਾਵਾਂਗੇ ਅਤੇ ਉਹ।
ਸਰ, ਜਿਹੜੀ ਰਾਵਣ ਨੂੰ ਅਗਨੀ ਭੇਟ ਕੀਤਾ ਜਾਂਦਾ ਹੈ, ਉਹਦੀ ਲੱਕੜੀ ਦਾ ਕੀ ਮਹੱਤਵ ਹੈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਰਾਵਣ ਦੀ ਲੱਕੜੀ ਦਾ ਮਹੱਤਵ ਹੈ ਜੀ ਕਿ ਰਾਵਣ ਇੱਕ ਬਹੁਤ ਹੀ ਵਿਦਵਾਨ ਯੋਧਾ ਔਰ ਇਹੋ ਜਿਹੀ ਮੰਨੀ ਹਸਤੀ ਹੋਵੇਗੀ ਜਿਹਦੇ ਕਿ ਕਾਰਨ ਉਹਦੀ ਅਸਥੀ ਜਿੱਥੇ ਰੱਖੀ ਜਾਵੇ ਕਿ ਕੋਈ ਵੀ ਕਿਸੇ ਤਰ੍ਹਾਂ ਦਾ ਭੂਤ ਪ੍ਰੇਤ ਜਾਦੂ ਟੋਣਾ ਨਹੀਂ ਚੱਲਦਾ। ਇਹ ਉਹਦੀ ਮੰਨਤਾ, ਉਹਦੀ ਮਹਾਨਤਾ ਵਾ। ਲੇਕਿਨ ਕੁਝ ਲੋਕ ਸ਼ਰਾਰਤੀ ਅਨਸਰ, ਜਿਹਨਾਂ ਨੂੰ ਮੈਂ ਕਹਿਣਾ ਕਿ ਰਾਵਣ ਦੀ ਮੂਰਤੀ ਨੂੰ ਜਦੋਂ ਅਸੀਂ ਅਗਨ ਭੇਂਟ ਕਰਦੇ ਹਾਂ ਤਾਂ ਉਹ ਫੜ ਕੇ ਦਰਾੜ ਦੇ ਰੱਸੇ ਵੱਢ ਕੇ ਮੂਰਤੀ ਦੀ ਜਿਹੜੀ ਆ ਬੇਅਦਬੀ ਕਰਦੇ ਆ, ਜਦ ਕਿ ਜਿੱਦਾਂ ਇਨਸਾਨ ਦਾ ਪੂਰਨ ਸਰੀਰ ਦਾ ਅੰਤਿਮ ਸੰਸਕਾਰ ਹੁੰਦਾ, ਫਿਰ ਉਹਦੀਆਂ ਅਸਥੀਆਂ ਪ੍ਰਗਟ ਹੁੰਦੀਆਂ। ਇਸੇ ਤਰ੍ਹਾਂ ਹੀ ਇਹਦੀਆਂ ਵੀ ਅਸਥੀਆਂ ਜਿਹੜੀਆਂ ਜਿੰਨਾ ਚਿਰ ਪੂਰਨ ਸੰਸਕਾਰ ਨਾ ਹੋ ਜਾਏ, ਉਸ ਤੋਂ ਬਾਅਦ ਤੁਸੀਂ ਉਹਦੀਆਂ ਅਸਥੀਆਂ ਖੜੋ। ਬਿਲਕੁਲ। ਉਹਦੀ ਮਰਿਆਦਾ ਨਾਲ ਖੜੋ। ਜੇ ਤੁਸੀਂ ਆਪਣੇ ਘਰ ਦਾ ਕੋਈ ਸੁਧਾਰ ਕਰਨਾ ਚਾਹੁੰਦੇ ਤਾਂ ਇੱਦਾਂ ਤੁਸੀਂ ਲੁੱਟ ਖੋਹ ਕਰਕੇ ਉਹ ਤੁਹਾਡਾ ਕੀ ਭਲਾ ਕਰੇਗਾ ਫਿਰ? ਬਿਲਕੁਲ। ਠੀਕ ਹੈ ਨਾ ਗੱਲ? ਉਹਦੀ ਆਤਮਾ ਵੀ ਦੁਖੀ ਹੋਏਗੀ। ਬਿਲਕੁਲ। ਤੇ ਜੇ ਤੁਸੀਂ ਉਹਦੇ ਕੋਲ ਕੋਈ ਫਾਇਦਾ ਲੈਣਾ ਵਾ ਤਾਂ ਉਹਦਾ ਸਤਿਕਾਰ ਕਰੋ, ਉਹਦਾ ਅੰਤਿਮ ਸੰਸਕਾਰ ਹੋਣ ਦਿਓ, ਫਿਰ ਅਰਮਾਨ ਨਾਲ ਜਾ ਕੇ ਤੁਸੀਂ ਲੈ ਆਓ ਔਰ ਰੱਖੋ ਉਹਨੂੰ ਘਰ।
ਤੁਹਾਡੇ ਮੁਤਾਬਕ ਕਿ ਪੂਰੀ ਤਰ੍ਹਾਂ ਜਿਹੜਾ ਆ ਅਗਨੀ ਭੇਟ ਹੋਣਾ ਚਾਹੀਦਾ, ਫਿਰ ਹੀ ਲੱਕੜੀ ਦੀ ਜਿਹੜੀ ਹੈ ਲੱਕੜੀ ਉਹਦੇ ਕੰਮ ਆਉਂਦੀ ਆ?
ਮਰਿਆਦਾ ਹੀ ਇਹੋ ਆ, ਪੁਰਾਤਨ ਤੋਂ ਮਰਿਆਦਾ ਹੀ ਇਹੋ ਚੱਲਦੀ ਆ ਰਹੀ ਹੈ। ਕਿਉਂਕਿ ਦੇਖੋ ਨਾ, ਤੁਸੀਂ ਹੁਣ ਸਾਡੀਆਂ ਤਸਵੀਰਾਂ ਦੇਖੀਆਂ, ਤੁਸੀਂ ਇਹ ਗੱਲ ਨੂੰ ਵੇਖੋਗੇ ਸਾਡੇ ਪੂਰਵਜ ਹੀ ਲੱਗਦੇ ਆ।
ਬਿਲਕੁਲ।
ਇਹਨਾਂ ਦੇ ਚਿਹਰੇ ਜਿਹੜੇ ਹੈ ਉਹ ਅਸੀਂ ਅੱਖਾਂ ਬੰਦ ਕਰਕੇ ਜਦੋਂ ਯਾਦ ਕਰਕੇ ਇਹਨਾਂ ਦਾ, ਮੈਂ ਕਦੀ ਇਹਨਾਂ ਦਾ ਚਿਹਰਾ ਕਿਸੇ ਚੀਜ਼ ਤੋਂ ਵੇਖ ਕੇ ਨਹੀਂ ਬਣਾਇਆ। ਜਦ ਮੈਂ 1.5 ਮਹੀਨਾ ਪਹਿਲਾਂ ਇਹਨਾਂ ਦਾ ਕੰਮ ਸ਼ੁਰੂ ਕਰਨਾ, ਮੈਂ ਸ਼ਿਵ ਜੀ ਦੇ ਮੰਦਿਰ ਜਾ ਕੇ ਜਲ ਚੜ੍ਹਾਉਣਾ, ਪੂਜਾ ਕਰਨੀ ਆ, ਉਹਦੇ ਬਾਅਦ ਅੱਖਾਂ ਬੰਦ ਕਰਕੇ ਇਹਨਾਂ ਨੂੰ ਯਾਦ ਕਰਨਾ ਵੀ ਆਪਣਾ ਸਰੂਪ ਆਪ ਹੀ ਬਣਾ ਲਿਓ, ਮੇਰੇ ਪੱਲੇ ਕੱਖ ਨਹੀਂ ਜੇ। ਅੱਜ ਉਹ ਸਰੂਪ ਸਾਹਮਣੇ ਬਣੇ ਆ, ਹਰ ਸਾਲ ਹੀ ਚੇਂਜ ਹੁੰਦੇ ਆ, ਜਿਸ ਤਰ੍ਹਾਂ ਦਾ ਕਹਿੰਦਾ ਮੇਰਾ ਇਸ ਤਰ੍ਹਾਂ ਦਾ ਬਣਾ ਦੇ।
ਇਹਦਾ ਮਤਲਬ ਕਿ ਤੁਸੀਂ ਅੰਤਰਾਤਮਾ ਨਾਲ ਜਿਹੜੀ ਹੈ ਇਹਦੀ ਮੂਰਤੀ ਜਿਹੜੀ ਤਿਆਰ ਕਰਦੇ ਹੋ?
ਬਿਲਕੁਲ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।